ਹਸਬੰਡ ਵਾ ਉਹਨਾਂ ਦਾ ਨਾਮ ਵਿਕਰਮਜੀਤ ਸਿੰਘ 15 ਦਿਨ ਹੋ ਗਏ ਹੁਣ ਇੱਕੋ ਸ਼ੀਰ ਤੇ ਮੈਂ ਅੰਤਿਮਾ ਮੇਰਾ ਨਾਮ ਮਨਵਾ ਮੇਰੇ ਹਸਬੰਡ ਵਾ ਹਾਂਜੀ ਉਹਨਾਂ ਦਾ ਨਾਮ ਵਿਕਰਮਜੀਤ ਆ ਕਰੋ ਰੋਟੀ ਖਾ ਕੇ ਕੰਮ ਤੇ ਗਏ ਆ ਸ਼ਾਮ ਨੂੰ ਘਰ ਨਹੀਂ ਆਏ ਕਿ ਦਿਹਾੜੀ ਲਾ ਕੇ ਤਵਾਜ ਦੀਆਂ ਵਾਲੇ ਚੋਂ ਉੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਅੱਜ 15 ਦਿਨ ਹੋ ਗਏ ਆ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿ ਕਿੱਥੇ ਗਏ ਕਿੱਥੇ ਨਹੀਂ ਗਏ। ਕਿਸੇ ਨਾਲ ਵੀ ਬੁਲਾਇਸਾ ਨਹੀ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲਕਡੜ ਨਹੀਂ ਕੀ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ ਹਾਂਜੀ ਡੈਡੀ ਵੈਣਾ ਕੰਮ ਤੇ ਗਏ ਬਸ ਬਾਅਦ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿ ਇਹ ਜਲਿੱਪੀਆਂ ਵਾਲੇ ਚੌਂਕ ਉੱਤਰਿਆ ਉਸ ਤੋਂ ਬਾਅਦ ਘਰ ਨਹੀਂ ਆਏ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋਂ ਗਿਆ। हां जी ਅਸੀਂ ਸਾਰੇ ਰਿਸ਼ਤੇਦਾਰਾਂ ਚ ਫੋਨ ਕਿਤੇ ਉਹ ਤਾਂ ਆ ਜੀ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹੇ ਸੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੁਣੀ ਤੇ ਮੇਰੇ ਨਾਨਾ ਅਸੀਂ 4 ਲੱਪਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਬੱਜ ਕੇ ਘਰੇ ਆ ਗਏ ਅਸੀਂ ਸਵੇਰ ਨੂੰ ਪੁਲਿਸ ਨੂੰ ਗਿਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸੀ ਉਹ ਹੁਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਲਾਪਤਾ ਹੋਏ ਨੇ ਮੈਂ ਮੰਗਦੀ ਹਾਂ ਮਾ ਕੋਈ ਨਿਸਾਨਾ ਨੂੰ ਸਾਥ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜੀ ਘਰੋਂ ਗਿਆ ਵਾ ਕੰਮ ਕਰਨ ਗਿਆ ਵਾ ਛੇੜਦਾ ਗਿਆ ਰੋਟੀ ਲੈ ਕੇ ਗਿਆ ਵਾ ਉਥੋਂ ਕੰਮ ਕਰਕੇ ਆਇਆ ਵਾ ਸਾਮ ਨੂੰ 6 ਵਜੇ ਉੱਤਰਿਆ ਉਥੋਂ ਉਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਅਸੀਂ ਇੱਥੇ ਆ ਗਿਆ ਵਾ ਮਾਨ ਨਗਰ ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲੱਗਿਆ ਕੰਮ ਦੀ ਦੇਰ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਿਓ ਪੋਤਾ ਹੀ ਲੇਬਰ ਦਾ ਕੰਮ ਕਰਦੇ ਆਂ ਵਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਣੇ ਆਂ ਉਹ ਸਾਨੂੰ ਸ਼ਾਇਦ ਵੀ ਲਗਾਈ ਆ ਅੱਜ 15 ਦਿਨ ਹੋ ਗਏ ਆ ਕੁਝ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ ਕੁਝ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ ਉਹ ਬਿਆਨ ਵੀ ਦਿੰਦੇ ਆ ਵੀ ਇਹ ਛੇਰਾ ਮਾਲਿਆ ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿਬਰ ਨਹੀਂ ਲੈ ਕੇ ਗਿਆ ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ ਵੀ ਇਹਦੇ ਕੋਲ ਪੁੱਛੋ ਇਹਨੂੰ ਫੜ ਵੀ ਸਕਦੇ ਆ ਕੁਝ ਕੋਛ ਇਹ ਪਾਰਚੋ ਬੰਦਾ ਕੱਢ ਛੱਕਦੀ ਆ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਸਾਡੇ ਬੰਦੇ ਦਾ ਥੋੜਾ ਜਿਹਾ ਪਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਨਾਲ ਸ਼ਾਬੀ ਇਹ ਕੋ ਮਿਲਣੀ ਚਾਹੀਦੀ ਐ ਨਾ ਵੀ ਛੇਤੀ ਤੋਂ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਈ ਲਾਵਾ ਹਾਂਜੀ ਸਾਡੀ ਜੀ ਹਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਸੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜ਼ੀ ਉੱਕੋਂ ਦੇ ਫਿਰ ਦੇ ਰਿਆ ਉਹਦਾ ਵੀ ਕੋਈ ਸਾਨੂੰ ਇਨਸਾਬ ਨਹੀਂ ਮਿਲਿਆ ਉਹਦਾ ਉਹ ਦੋਸ਼ੀ ਵੀ ਹੈਗੇ ਧਾਰੀਵਾਲ ਦੇ ਦੋਸ਼ੀ ਕੁੰਡੇ ਦੇ ਉਹਨਾਂ ਮਾਰਿਆ ਤੇ ਨਾ ਪਿਓ ਪਤਾ ਨੇ ਮਾਰਿਆ ਇਹ ਕੋਈ ਗੱਲ ਕੋਣ ਹਾਲ ਨੂੰ ਐ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬੱਚਾ ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹਦੇ ਵਿੱਚ ਸਾਨੂੰ ਇਨਸਾਬੀ ਚਾਹੀਦੀ ਆ ਪੁਲਿਸ ਨੂੰ ਇਨਸਾਬੀ ਦੇਣੀ ਚਾਹੀਦੀ ਅਹੀਂ ਇਹ ਆਪ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਸ ਕੋ ਆ ਜੰਦੇ। ਕੁਛ ਨਹੀਂ ਆਨੂੰ ਦੱਸ ਰਹੀ ਪੁਲਸੀ ਵੀ। ਬੰਦਾ ਨਹੀਂ ਹੈਗਾ ਵਾ ਕਿ ਨਹੀਂ ਹੈਗਾ। ਉਹ ਕਹਿੰਦਾ ਇਹ ਘਰ ਘਰਾਂ ਅਗੇ 15 ਦਿਨ ਹੋ ਗਏ ਆ ਘਰ। ਉਹਦੇ ਮਗਰ ਭੱਜੇ ਫਿਰਦੇ। ਹੁਣ ਘਾਰੇ ਦੇ ਵਿੱਚ ਕਿੱਦਾਂ ਚੱਲੂਗਾ ਡਾਈ? ਜੇ ਹੀ 15 ਦਿਨ ਦੇ ਵਿੱਚ ਇੱਥੇ ਉਹਦੇ ਮਗਰ ਭੱਜੇ ਫਿਰਨਦੇ। ਸਾਨੂੰ 15 ਦਿਨਾਂ ਦੇ ਵਿੱਚ ਹਜੇ ਕੋਈ ਨਿਸ਼ਾਪ ਨਹੀਂ ਮਿਲਿਆ। ਤੇ ਮਿਲਣਾ ਕਦੋਂ ਆ ਜੀ ਯਾਰ? ਨਸ਼ਕ ਤਾਂ ਕਰਦਾ ਸੀ ਕੋਈ ਪਹਿਲਾ ਨਸ਼ਾ ਪੱਤਾ ਕਰਦਾ ਹੀ ਢੋੜਬੰਨਾ ਸਾਤਾ ਕਰਦਾ ਹੀ ਇਹ ਇਹਨਾਂ ਦੇ ਵੀ ਨਾਤਾ ਪਤਾ ਨਹੀਂ ਕਰਦੇ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈਆਂ ਬੰਦਾ ਜਿੰਦਾਬਾਹ ਉਥੇ ਬੈਠਾ ਕੰਬ ਦੇ ਨਾਲ ਲਾ ਕੇ ਪਾਣੀ ਤਾਂ ਪਿਆ ਆ ਵਾ ਬਲਗੱਲਬਾਤ ਕਰ ਰਿਹਾ ਉਦੋਂ ਬਾਅਦ ਪਤਾ ਨਹੀਂ ਲੱਗਾ ਵੀ ਇਹ ਚਿਹਰਾ ਮਾਰ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ ਪੁਛ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਸੁਸਾਬੀ ਚਾਹੀਦੀ ਹੈ ਪੁਛ ਰਿਚਾਈ ਦਾ ਨਸਾਬੀ ਮਿਲਣੀ ਚਾਹੀਦੀ ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਮਦਾਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਹੈ ਇੱਕ ਤੇ ਸ਼ੇਰਾ ਹਸਨਪੁਰੀਆ ਇੱਕ ਅਹਮਦਾਬਾਦ ਦਾ ਜੋਗਨ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ। ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੇ ਬੰਦੇ ਦੀ ਕਾਰਵਾਈ ਸੀ ਮੁਕਤਮਾ ਨੰਬਰ 192 9724 127 ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਹੈ। ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ ਸ਼ੇਰਾ ਅਸਮਪਰੀਆ ਤੇ ਜੋ ਬੰਦੇ ਅੰદાવાદ ਦੇ ਖਲਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਿਹਨਾਂ ਜਿਹਨਾਂ ਦਾ ਵੀ ਉਹ ਨਾਂ ਲੈਦੇ ਰੋਏ ਅਸੀਂ ਉਹਨਾਂ ਨੂੰ ਲਿਆ ਕੇ ਪੁਸ਼ਗਿਸ਼ ਸ਼ਕਤੀ ਨਾਲ ਕਰ ਰਹੇ ਆ। ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ 파ਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਸਰ ਜਿਸ ਤਿੱਕੇ ਇਹ ਮੌਜੂਦ ਹੋ ਜਾਂਦਾ ਵੀ ਨਹੀਂ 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 ਅਸੀਂ ਗੱਲ ਤਾਂ ਸਮਝ ਲਈ ਕਿ ਸਰ ਨਹੀਂ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫ਼ਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਆਉਂਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜੜੀ